ਪਰਮ ਸਤਕਾਰਯੋਗ ਗੁਰੂ ਸੂਰੂ ਗੁਰੂ ਖਾਲਸਾ ਜੀ ਮੇਰੀ ਬਾਣੀ ਅਸਤ ਵਿਅਸਤ ਹੋ ਰਹੀ ਹੈ ਮੇਰੀ ਭਾਵਨਾ ਨੂੰ ਇਹ ਵਿਆਖਿਆ ਸਮਝ ਲੈਣਾ ਮੈਂ ਆਪਣੇ ਮਨ ਨੂੰ ਬੜਾ ਸਮਝਾਇਆ ਸਮਝੇ ਨਹੀਂ ਅੱਖਾਂ ਨੂੰ ਬੜਾ ਸਮਝਾਇਆ ਸਮਝਿਆ ਨਹੀਂ ਸੰਤ ਬਾਬਾ ਬਲਜਿੰਦਰ ਸਿੰਘ ਜੀ ਮਹਾਪੁਰਸ਼ ਜਿਸ ਦਿਨੇ ਪਾਣਾ ਵਰਦਾ ਦੋ ਵਾਰੀ ਮੈਨੂੰ ਫੋਨ ਜਾਂਦਾ ਹੈ ਬਾਰ-ਬਾਰ ਫੋਨ ਕਰਦੇ ਆ ਬਾਬਾ ਜੀ ਮੈਂ ਜਿਸ ਦਿਨ ਤੁਹਾਡੇ ਸਿਰ ਤੇ ਦਸਤਾਰ ਹੋਈ ਉਸ ਦਿਨ ਤੋਂ ਮੈਂ ਵੱਡਿਆਂ ਦਾ ਰੂਪ ਸਮਝਦਾ ਹਾਂ ਤੁਹਾਡਾ ਹੁਕਮ ਮੰਨ ਕੇ ਸਰਦਾਰ ਸੁਦਾਗਰ ਸਿੰਘ ਜੀ ਘਰ ਜਿੱਥੇ ਸੰਤ ਬਾਬਾ ਈਸੇ ਸਿੰਘ ਜੀ ਨੇ ਸਰੀਰ त्यागਿਆ ਉਹਨਾਂ ਦੇ ਘਰ ਬੀਬਾ ਜੀ ਹੋ ਰਹੀ ਚੜਾਈ ਕਰ ਗਏ ਕਹਿੰਦੇ ਮੇਰੇ ਥਾਂ ਤੁਸੀਂ ਹਾਜ਼ਰੀ ਲਵਾਉਣੀ ਹੈ ਸੰਤ ਬਾਬਾ ਈਸ਼ਰ ਸਿੰਘ ਜੀ ਦੇ ਸਰੀਰ ਤੇ ਆ ਗਿਆ ਉਸ ਜਗ੍ਹਾ ਤੇ ਕਹਿੰਦੇ ਕਥਾ ਦੀ ਹਾਜ਼ਰੀ ਤੁਸੀਂ ਲਵਾਉਣੀ ਤੇ ਮੈਂ ਕਿਹਾ ਬਾਬਾ ਜੀ ਵਰਸੀ ਦੇ ਸਮਾਗਮ ਤੇ ਗੁਰਪੀ ਜਾਂਦਾ ਵੀ ਤੁਸੀਂ ਜਲਦੀ ਆਓ ਵਾਪਸ ਰੈਸਲਪ ਜਿੱਥੇ ਰਾੜਾ ਸਾਹਿਬ ਦੀ ਸਟੇਜ ਦੀ ਤਰ੍ਹਾਂ ਇੱਕ 100 ਏਕੜ ਦੇ ਵਿੱਚ ਉਹ ਫਾਰਕ ਹੈ ਜਿੱਥੇ ਸੰਤ ਬਾਬਾ ਈਸ਼ਰ ਸਿੰਘ ਦੀ ਯਾਦ ਮਨਾਈ ਜਾਂਦੀ ਹੈ ਮੈਨੂੰ ਕਿਹਾ ਗਿਆ ਕਿ ਤੁਸੀਂ ਉਹ ਸਮਾਗਮ ਤੱਕ ਇੱਥੇ ਰਹੋ ਮੈਂ ਕਿਹਾ ਇਸ ਵਾਰ ਨਹੀਂ ਜਿਹੜੀ ਸਤੇਜ ਤੇ ਅਸੀਂ ਇਕੱਠਿਆਂ ਨੇ ਉਹ ਵਰਸੀ ਉੱਥੇ ਸ਼ੁਰੂ ਕੀਤੀ ਸੀ ਅੱਜ ਮੈਂ ਉੱਥੇ ਇਕੱਲਾ ਬੈਠਾਂਗਾ ਮੈਨੂੰ ਹੋਰ ਤਰ੍ਹਾਂ ਮਹਿਸੂਸ ਹੋਊਗਾ ਮੈਂ ਇੰਗਲੈਂਡ ਦੀਆਂ ਸੰਗਤਾਂ ਤੋਂ ਵੀ ਮਾਫੀ ਮੰਗਦਾ ਜਿਹੜੇ ਪ੍ਰੋਗਰਾਮ ਦਿੱਤੇ ਸੀ ਮੈਂ ਕਦੀ ਵਚਨ ਕਰਕੇ ਉਹ ਤੋਂ ਖਿਸਕਿਆ ਨਹੀਂ ਪਰ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਚ ਸੰਗਤਾਂ ਨੂੰ ਵੀ ਮਾਫੀ ਮੰਗਦਾ ਮੈਂ 40 ਛੱਡ ਕੇ ਪ੍ਰੋਗਰਾਮ ਇਹਨੂੰ ਆਉਣਾ ਪਿਆ ਸਤ ਸੰਤ ਬਾਬਾ ਬਜਿੰਦਰ ਸਿੰਘ ਜੀ ਜਿਨ੍ਹਾਂ ਦੀ ਬਹੁਤ ਬਹੁਤ ਕੁਝ ਕਿਹਾ ਗਿਆ ਤੇ ਬਹੁਤ ਕੁਝ ਕਿਹਾ ਜਾ ਸਕਦਾ ਤੇ ਬਹੁਤ ਕੁਝ ਕਿਹਾ ਜਾਏਗਾ ਮੈਂ ਕੋਈ ਗੱਲ ਦੇ ਨਾਲ ਮਹਾਪੁਰਸ਼ਾਂ ਨੂੰ ਕਿ ਸੰਤ ਬਾਬਾ ਬਜਿੰਦਰ ਸਿੰਘ ਜੀ ਤੁਸੀਂ ਅਜਿਹਾ ਦੀਵਾ ਜਗਾ ਗਏ ਹੋ ਸੰਤ ਬਾਬਾ ਬਜਿੰਦਰ ਸਿੰਘ ਜੀ ਨੇ ਇਹੋ ਜਿਹਾ ਦੀਵਾ ਜਗਾਇਆ ਜਿਹਦੀ ਰੋਸ਼ਨੀ ਕਦੇ ਮੱਦਮ ਨਹੀਂ ਹੋਏਗੀ ਜੀ ਦੀ ਰੋਸ਼ਨੀ ਦੇ ਵਿੱਚ ਅਸੀਂ ਹਮੇਸ਼ਾ ਤੁਹਾਡੀ ਸ਼ਕਲ ਵੇਖਿਆ ਕਰਾਂਗੇ ਉਹ ਦੀਵ ਹੈ ਈਸ਼ਰ ਮੈਕਰੋਮੀਡੀਆ ਮੈਨੂੰ ਉਹ ਦਿਨ ਯਾਦ ਹੈ ਜਦੋਂ ਪੰਜਾਬੀ ਯੂਨੀਵਰਸਿਟੀ ਦੇ ਅੰਦਰ ਸਦਾ ਆ ਕਿ ਤੁਸੀਂ ਆਪਣਾ ਸੌਫਟਵੇਅਰ ਕਿਵੇਂ ਖੋਲਣਾ ਹੈ ਈਸ਼ਰ ਮੈਕਰੋਮੀਡੀਆ ਤੇ ਅਸੀਂ ਕਿਵੇਂ ਕੰਮ ਲੈਣਾ ਹੈ ਉੱਥੇ ਪੀ ਐਚ ਡੀ ਵਾਲੇ ਸਜਣਾ ਡਾਕਟਰਾਂ ਦੀ ਟੀਮ ਬੈਠੀ ਸੀ ਪੂਰੀ ਮਹਾਪੁਰਸ਼ਾਂ ਨੇ ਕਿਹਾ ਵੀ ਤੁਸੀਂ ਮੇਰੇ ਨਾਲ ਚੱਲਣਾ ਮੈਂ ਵੀ ਨਾਲ ਗਿਆ ਅਰ ਮੈਂ ਮਹਿਸੂਸ ਕਰਦਾ ਸੀ ਕਿ ਅੱਜ ਸੰਤ ਬਾਬਾ ਬਲਜਿੰਦਰ ਸਿੰਘ ਜੀ ਯੂਨੀਵਰਸਿਟੀਆਂ ਦੀ ਵੀ ਇੱਕ ਯੂਨੀਵਰਸਿਟੀ ਸਾਬਤ ਹੋ ਰਹੇ ਹਨ ਅਧਿਆਪਕਾਂ ਦੇ ਇੱਕ ਅਧਿਆਪਕ ਸਾਬਤ ਹੋ ਰਹੇ ਹਨ ਅਰ ਸਦਾ ਹੀ ਇਹ ਇਤਿਹਾਸਤਨਾ ਕਰਦੇ ਰਹਿਣਗੇ ਅਕਾਲ ਪੁਰਖ ਤੇ ਕੋਈ ਗਿਲਾ ਨਹੀਂ ਸਭਨਾ ਸੋਰੇ ਵੰਜਨਾ ਸਭ ਮੁਖਲਾਬਨ ਹਾਰ ਮੈਂ ਸਮਝਦਾ ਹੈ ਇਹ ਇਹ ਗੱਲਾਂ ਸਟੇਜਾਂ ਤੇ ਵਿਆਖਿਆ ਦੇ ਵਿੱਚ ਆਉਂਦੀਆਂ ਨੇ ਆਉਂਦੀਆਂ ਰਹਿਣਗੀਆਂ ਬੈ ਵਾਕੀ ਜਾਵਦ ਰਹੇ ਜਿੰਨੀ ਦੇਰ ਤੱਕ ਉਮਰ ਬਾਕੀ ਰਹਿੰਦੀ ਹੈ ਮਰੇ ਨਾ ਕਿਸੇ ਥਾਂ ਐ ਬਾਇ ਅਰਬ ਲੋ ਪੂਰੀ ਹੋਣ ਤੇ ਬਚਨ ਕੋਟ અપਾਏ ਇਹ ਭਾਈ ਸੰਤੋਖ ਸਿੰਘ ਸਾਹਿਬ ਨੇ ਕਾਵ ਰਚਨਾ ਦੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਵਿੱਚ ਅੰਕਿਤ ਕੀਤੇ ਹੈ ਤੇ ਕਿੰਨੇ ਹੀ ਕੋਈ ਯਤਨ ਕਰੇ ਮੌਤ ਦੇ ਕੋਈ ਕੋਈ ਪੇਛੇ ਨਹੀਂ ਸੱਜਣ ਮੇਰੇ ਰੰਗਲੇ ਜਾਇ ਸੁਤੇ ਜੀ ਰਾਮ ਹਮੇਸ਼ਾ ਹੀ ਪਰ ਮੈਨੂੰ ਇਹ ਲੱਗਦਾ ਵੀ ਕਿਸੇ ਵੀ ਮੁਲਕ 'ਚ ਹੋਣ ਉਹ ਹਮੇਸ਼ਾ ਫੋਨ ਕਰਦੇ ਰਹਿੰਦੇ ਸੀ ਜਦੋਂ ਉਹਨਾਂ ਨੇ ਬਹੁਤ ਵੱਡੇ ਸਤਿਕਾਰ ਦੇ ਸ਼ਬਦ ਕਹੇ ਸਟੇਜ ਤੇ ਮੈਂ ਕਿਹਾ ਬਾਬਾ ਜੀ ਅੱਜ ਤੋਂ ਬਾਅਦ ਇਹ ਸਤਿਕਾਰ ਦੇ ਸ਼ਬਦ ਮੈਨੂੰ ਨਹੀਂ ਚਾਹੀਦੇ ਕਹਿੰਦੇ ਕਿਉਂ ਮੈਂ ਕਿਹਾ ਤੁਹਾਡੇ ਸਿਰ ਤੇ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਦਸਤਾਰ ਹੈ ਤੁਸੀਂ ਉਹੀ ਮੰਨ ਕੇ ਮੇਰੇ ਮੈਂ 1900 67 88 ਦੇ ਵਿੱਚ ਸੰਤ ਬਾਬਾ ਈਸ਼ਰ ਸਿੰਘ ਜੀ ਦੇ ਦਰਸ਼ਨ ਕਰਨੇ ਆਰੰਭ ਕੀਤੇ ਮੈਂ ਉਹ ਪਤੰਤ ਰੂਪ ਦੇ ਵਿੱਚ ਸੀ ਫਿਰ ਇਹ ਸੁਤੰਤਰ ਰੂਪ ਦੇ ਚ 1971 ਤੋਂ ਲੈ ਕੇ 75 ਤੱਕ ਮੈਂ ਇਹ ਦੇਖ ਰਿਹਾ ਵੀ ਜੋ ਅਸੀਂ ਇੱਥੋਂ ਰਾੜਾ ਸਾਹਿਬ ਤੋਂ ਲੈ ਕੇ ਬਗੌਰ ਸਾਹਿਬ ਤੱਕ 10-10 ਸ਼੍ਰੀ ਵੀ ਹਾਜ਼ਰ ਸੀ ਤੁਸੀਂ ਵੀ ਬਹੁਤ ਸਾਰੇ ਹਾਜ਼ਰ ਹੋਗੇ ਉਸ ਵੇਲੇ ਚਲੋ ਨਵੀਂ ਪੀੜ੍ਹੀ ਨਹੀਂ ਮੁੜ ਕੇ ਉਹ ਹੈ ਜਿਹਾ ਹੀ ਮਾਹੌਲ ਸੰਤ ਬਾਬਾ ਬਲਜਿੰਦਰ ਸਿੰਘ ਜੀ ਨੇ ਆਪਣੀ ਮੌਤ ਦਾ ਸਿਰਜ ਦਿੱਤਾ ਜਿੱਥੇ ਅੱਜ ਹਰ ਪੀੜਤਾ ਦੇ ਕਾਰਨ ਪਰਿਵਾਰਾਂ ਦੇ ਪਰਿਵਾਰ ਪੰਜਾਬ ਦੇ ਉਹ ਇਲਾਕੇ ਹੀ ਦੁਖੀ ਨਹੀਂ ਸਾਰਾ ਪੰਜਾਬ ਦੁਖੀ ਹੈ ਤੇ ਪੰਜਾਬ ਦੇ ਨਾਲ ਸੰਬੰਧ ਰੱਖਣ ਵਾਲੇ ਸਾਰੇ ਲੋਕ ਦੁਖੀ ਨੇ ਉੱਥੇ ਅੱਜ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੇ ਚਲੇ ਜਾਣ ਤੋਂ ਇਹ ਠੀਕ ਹੈ ਵੀ ਜਦੋਂ ਕੋਈ ਅਫਸਰ ਤਰੱਕੀ ਕਰਦਾ ਹੈ ਨਾ ਉਹ ਇੱਕ ਥਾਂ ਤੇ ਉਹਦੀ ਬਦਲੀ ਕੀਤੀ ਜਾਂਦੀ ਹੈ ਸਰਕਾਰ ਕਹਿੰਦੀ ਐ ਵੀ ਤੇ ਕੰਮ ਬਹੁਤ ਵਧੀਆ ਕੀਤਾ ਤੇਰਾ ਰੈਂਕ ਵਧਾ ਦਿੱਤਾ ਪਰ ਹੁਣ ਤੂੰ ਇਹ ਸਥਾਨ ਹੀ ਕਰੇਂਗਾ ਡਿਊਟੀ ਹੁਣ ਤੱਕੇ ਹੋਰ ਥਾਂ ਕਰੇਂਗਾ ਸਾਨੂੰ ਨਹੀਂ ਪਤਾ ਸੱਚੀ ਸਰਕਾਰ ਨੇ ਇਹ ਸਾਡੇ ਰੰਗਲੇ ਸੱਜਣ ਨੂੰ ਇਹਦਾ ਅਹੁਦਾ ਕਿੰਨਾ بڑا ਵਧਾ ਕੇ ਉਹਨਾਂ ਨੇ ਕਿੱਡੇ بڑے ਹੋਲ ਸਨਮਾਨ ਦੇ ਨਾਲ ਆਪਣੀਆਂ ਸਿੱਖ ਸੰਗਤਾਂ ਦੀ ਵੀ ਕੀ ਸੇਵਾ ਲੈਣੀ ਐ ਇਹ ਗੁਰੂ ਨਾਨਕ ਜਣੇ ਗੁਰੂ ਗੋਬਿੰਦ ਸਿੰਘ ਸਾਹਿਬ ਜਣੇ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਦੀ ਮੌਤ ਨੇ ਮੈਨੂੰ ਕਿਹਨੇ ਜਿਨ੍ਹਾਂ ਦਾ ਕੋਈ ਹਸਾਰੇ ਨਹੀਂ ਸੀ ਕਿਸੇ ਹੋਰ ਨੂੰ ਫੋਨ ਨਹੀਂ ਸੀ ਕਰ ਸਕਦੇ ਮੈਨੂੰ ਜਾਣਦੇ ਸੀ ਮੈਂ ਇਹੋ ਜੇ ਨੇਤਰ ਵੀ ਦੇਖੇ ਦਾ ਜਿਹੜੇ ਰੋ ਰੋ ਕੇ ਅੱਖਾਂ ਸੁੱਜੀਆਂ ਹੋਈਆਂ ਮੈਂ ਦੇਖੀਆਂ ਆਪਣੇ ਹੱਥਾਂ ਦੇ ਨਾਲ ਇੰਗਲੈਂਡ ਦੇ ਵਿੱਚ ਕਿਉਂ ਜਿੱਥੇ ਰੋਣੇ ਨੂੰ ਵਿਵਰਜ ਕੀਤਾ ਅਸੀਂ ਇਹ ਕਹਿੰਦੇ ਆ ਬਾਲੇਵੇ ਕਾਰਨ ਬਾਬਾ ਰੋਈਏ ਰੋਵਣ ਸਗਲ ਵਿਕਾਰੋ ਉਹ ਬਲੇਵੇ ਕਾਰਨ ਤਾਂ ਰੋਕਿਆ ਜਿੱਤੇ ਇਹ ਕਿਹਾ ਜੋ ਰੋਵੇ ਸੋ ਆਪਣੀ ਫਗ ਪਤਖੋਵੇ ਉਹ ਮੋਹ ਦੇ ਵਸੈ ਰੋਣਾ ਪਾ ਉਥੇ ਗੁਰੂ ਗ੍ਰੰਥ ਸਾਹਿਬ ਦੀ ਇਹ ਵੀ ਪੰਕਤੀ ਤਾਂ ਹੈ ਮੂਏ ਕੋ ਰੋਵੈ ਦੁਖ ਕੋਏ ਸੋ ਰੋਵੈ ਜਿਸ ਬੇਦਨ ਹੋਏ ਬਾਬਾ ਬਲਜਿੰਦਰ ਸਿੰਘ ਜੀ ਤੁਸੀਂ ਤਾਂ ਗੁਰੂ ਅਕਾਲ ਪੁਰਖ ਦੇ ਹੁਕਮ ਦੇ ਚ ਆਪਣੀ ਬਾਜੀ ਜਿੱਤ ਕੇ ਚਲੇ ਗਏ ਉਹ 11 ਸਾਲ ਦੇ ਅੰਦਰ ਤੁਸੀਂ 11 ਸਾਲ ਦੀ ਜ਼ਿੰਦਗੀ ਨਹੀਂ ਤੁਹਾਡੀ 11 ਸਾਲ ਦੀ ਜ਼ਿੰਦਗੀ 33 ਸਾਲ ਦੀ ਜ਼ਿੰਦਗੀ ਤੋਂ ਵੀ ਮੈਂ ਕਹਿੰਦਾ ਪ੍ਰਚਾਰ ਦੀ 11 ਸਾਲ ਦੀ ਜ਼ਿੰਦਗੀ ਹੀ ਵੱਧ ਗਈ ਤੁਹਾਡੀ ਅਰ ਹਮੇਸ਼ਾ ਵਾਸਤੇ ਅਮਰ ਹੋ ਗਏ ਹਾਂ ਮੈਨੂੰ ਮਹਾਪੁਰਸ਼ਾਂ ਵੱਲੋਂ ਜਿਹੜੇ-ਜਿਹੜੇ ਮਹਾਪੁਰਸ਼ ਨਹੀਂ ਬੋਲ ਸਕੇ ਇਸ ਮੁਤੇ ਮਹਾਪੁਰਸ਼ਾਂ ਵੱਲੋਂ ਔਰ ਢੀਂਸਾ ਸਾਹਿਬ ਇਹ ਸਟੇਜ ਦੇ ਉੱਤੇ ਕਦੇ ਗਿਆਨੀ ਗੁਰਦੇਵ ਸਿੰਘ ਜੀ ਗਹਿਗੜ ਮਹਾਪੁਰਸ਼ਾਂ ਦੇ ਵੇਲੇ ਇਹਨਾਂ ਸਟੇਜਾਂ ਦੇ ਸ਼ਿੰਗਾਰ ਰਹੇ ਅੱਜ ਉਹ ਉਹਦਾ ਤੁਹਾਡੇ ਕੋਲ ਹੈ ਤੇ ਦਾਸ ਬੇਨਤੀ ਕਰਕੇ ਕਿ ਸੰਤ ਪਾਵਾ ਅਮਰ ਸਿੰਘ ਜੀ ਦੀ ਜਦੋਂ ਚੋਣ ਕਰਨੀ ਸੀ ਸੰਤ ਸਮਾਜ ਦੀ ਗੱਤਰਤਾ ਉਸ ਥਾਂ ਤੇ ਹੋਈ ਔਰ ਉਸ ਥਾਂ ਤੇ ਟਰਸਟੀ ਵੀਰ ਬੈਠੇ ਸਮੁੱਚੇ ਰੂਪ ਦੇ ਅੰਦਰ ਜਦੋਂ ਫੈਸਲਾ ਲਿਆ ਗਿਆ ਕਿ ਇਹ ਤਪਸਵੀ ਰੂਹ ਜਿਨ੍ਹਾਂ ਨੇ ساری ਜ਼ਿੰਦਗੀ ਬਚਪਨ ਤੋਂ ਲੈ ਕੇ ਬਾਬਾ ਅਮਰ ਸਿੰਘ ਨੇ ਇਥੇ ਲਾ ਦਿੱਤੀ ਹੈ ਇਹਨਾਂ ਦੀ ਚੋਣ ਹੋਈ ਤੇ ਸਾਰਿਆਂ ਦੀ ਸਹਿਮਤੀ ਹੋ ਗਈ ਹੈ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੇ ਦਸਹਰੇ ਤੇ ਇੱਕ ਸੁਨੇਹਾ ਪੂਰੇ ਸੰਸਾਰ ਦੇ ਵਿੱਚ ਲਿਆ ਗਿਆ ਹੈ ਕਿ ਸੰਤ ਬਾਬਾ ਬਲਜਿੰਦਰ ਸਿੰਘ ਜੀ ਦਾ ਜਿੱਥੇ ਸਾਰਿਆਂ ਸੰਪਰਦਾਵਾਂ ਦੇ ਨਾਲ ਪਿਆਰ ਸੀ ਅੱਜ ਉਹ ਧਿਰਾਂ ਵੀ ਇੱਥੇ ਇਕੱਠੀਆਂ ਹੋਈਆਂ ਜਿਹੜੇ ਇੱਕ ਦੂਜੇ ਨੂੰ ਦੇਖਣਾ ਵੀ ਨਹੀਂ ਚਾਹੁੰਦੀਆਂ ਉਹ ਇੱਕ ਮੰਚ ਤੇ ਇਕੱਠੇ ਹੋਏ ਉਹ ਇੱਕ ਵਿਚਾਰ ਹੋਏ ਉਹਨਾਂ ਦੇ ਸਾਰੇ ਔਰ ਮੈਨੂੰ ਲੱਗਦਾ ਹੈ ਕਿ ਬਾਬਾ ਬਲਜਿੰਦਰ ਸਿੰਘ ਜੀ ਅੱਗੇ ਵੀ ਪੰਥ ਦੀ بگੜੀ ਹੋਇ ਸਵਾਰਨ ਵਾਸਤੇ 13 ਸਾਲ ਦੁਬਧਾ ਪਈ ਰਹੀ 13 ਸਾਲ ਤੋਂ ਬਾਅਦ ਜਿਉ ਬਾਜੀ ਜਿੱਤੀ ਸੀ ਨਾ ਜਿਹੜਾ ਕੈਲੰਡਰ ਦੇ ਨਾਂ ਤੇ ਦੁਬਧਾ ਖੜੀ ਹੋਈ ਸੀ ਪੂਰੇ ਸੰਸਾਰ ਦੇ ਵਿੱਚ ਔਰ ਉਸ ਦੁਬਧਾ ਨੂੰ ਮੇਟਣ ਦੇ ਲਈ ਮੈਨੂੰ ਪਤਾ ਵੀ ਇਹ ਬਹੁਤ ਪੜੇ ਲਿਖੇ ਸੀ ਮੇਰੇ ਨਾਲੋਂ ਜ਼ਿਆਦਾ ਸਮਝਦੇ ਸੀ ਅਸੀਂ ਉਸ ਸੱਜਣ ਦੇ ਕੋਲ ਜਾਂਦੇ ਰਹੇ ਚੰਡੀਗੜ੍ਹ ਦੇ ਵਿੱਚ ਪ੍ਰਯਵਰਤ ਸ਼ਾਹ ਉਹਦਾ ਨਾਂ ਸੀ ਜਿਹੜਾ ਪੂਰੇ ਹਿੰਦੁਸਤਾਨ ਦੇ ਵਿਗਿਆਨੀਆਂ ਦਾ ਉਹ ਇੱਕ ਐਸਾ ਪ੍ਰੋਫੈਸਰ ਸੀ ਜਿਹਦੀਆਂ ਹਿੰਦੁਸਤਾਨ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਪੁਸਤਕਾਂ ਤਾਰਾ ਵਿਗਿਆਨ ਦੀਆਂ ਲਿਖੀਆਂ ਅੱਜ ਵੀ ਲਾਗੂਨ ਉਹਨਾਂ ਦੇ ਕੋਲ ਅਸੀਂ ਟਿਊਸ਼ਨ ਰੱਖੀ ਜਾਂਦੇ ਰਹੇ ਸੀ ਸਮਝਦੇ ਰਹੇ ਕੈਲੰਡਰ ਹੁੰਦਾ ਕੀ ਹੈ ਇਹਦੇ ਜਵਾਬ ਅਸੀਂ ਤਾਂ ਦੇ ਸਕਾਂਗੇ ਪਰ ਸੰਤ ਬਾਬਾ ਬਲਜਿੰਦਰ ਸਿੰਘ ਜੀ ਆਖਰੀ ਜਿਹੜੀ ਮੀਟਿੰਗ ਸਾਡੀ ਫਤੇਗੜ ਸਾਹਿਬ ਹੋਈ ਸੀ ਬਿੱਦ ਰਿਕਾਰਡ ਹੈ ਸ਼੍ਰੋਮਣੀ ਕਮੇਟੀ ਕੋਲ ਰਿਕਾਰਡ ਪਿਆ ਅਖੀਰ ਦੇ ਵਿੱਚ ਸਰਦਾਰ ਅਵਤਾਰ ਸਿੰਘ ਮੱਕੜ ਨੂੰ ਇਹ ਗੱਲ ਕਹਿਣੀ ਪਈ ਇਹ ਕੈਲੰਡਰ ਹੁਣ ਤੁਹਾਡਾ ਨਹੀਂ ਰਹਿ ਸਕਦਾ ਕਿਉਂਕਿ ਤੁਹਾਨੂੰ ਸੰਤਾਂ ਦੇ ਸਾਹਮਣੇ ਕੋਈ ਵੀ ਗੱਲ ਨਹੀਂ ਆਈ ਔਰ ਉਹਨਾਂ ਨੇ ਸਾਬਤ ਕਰ ਦਿੱਤਾ ਕਿ ਨਾਨਕ ਸ਼ਾਹੀ ਕੈਲੰਡਰ ਉਹੀ ਠੀਕ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਹੋਵੇ ਜਿਹੜਾ ਦੁਬਧਾ ਖੜੀ ਕਰਨ ਵਾਲਾ ਨੇ ਉਹਦੇ ਉਹ ਜਿੱਤ ਦਾ ਸੇਰਾ ਵੀ ਸੰਤ ਬਾਬਾ ਬਲਜਿੰਦਰ ਸਿੰਘ ਦੇ ਸਰਤੇ ਜਾਂਦਾ ਹੈ ਤੇ ਜਿੱਥੇ ਸੰਤ ਮਹਾਰਾਜ ਦੀਆਂ ਸਟੇਜਾਂ ਪੂਰੇ ਸੰਸਾਰ ਦੇ ਵਿੱਚ ਜਿੱਥੇ-ਜਿੱਥੇ ਵੀ ਮਹਾਪੁਰਸ਼ ਨਹੀਂ ਵੀ ਗਏ ਉੱਥੇ ਵੀ ਸਟੇਜਾਂ ਬਣਾਈਆਂ ਅਰ ਜਿੱਥੇ ਹਿੰਦੁਸਤਾਨ ਦੀ ਧਰਤੀ ਦੇ ਵਿੱਚ ਮਹਾਪੁਰਸ਼ਾਂ ਦੀਆਂ ਸਟੇਜਾਂ ਸੀ ਉਹਨਾਂ ਸਟੇਜਾਂ ਦੇ ਸ਼ਿੰਗਾਰ ਬਣੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਮੈਂ ਆਖਰੀ ਗੱਲ ਕਰਕੇ ਇਸ ਸਮਾਪਤੀ ਕਰਦਾ ਸ਼ਾਇਦ ਮੇਰੀ ਜ਼ਿੰਦਗੀ ਸਭ ਤੋਂ ਔਖਾ ਸਮਾਂ ਇਹ ਆਇਆ ਮੈਨੂੰ ਉਸ ਵੇਲੇ ਇਹ ਸਨੇਹਾ ਮਿਲ ਮੈਂ ਕਦੇ ਪ੍ਰਸ਼ਾਦਾ ਛਕਦਾ ਕਦੇ ਫੋਨ ਨਹੀਂ ਅਟੈਂਡ ਕਰਦਾ ਪਰ ਜਦੋਂ ਬੈਲ ਵਜੀ ਕੁਦਰਤੀ ਮੇਰੇ ਹੱਥੋਂ ਦੇ ਗਿਆ ਰੋਟੀ ਅੱਧੀ ਖਾਧੀ ਸੀ ਅੱਧੀ ਰਹਿਂਦੀ ਸੀ ਰੋਟੀ ਵੀ ਉਹਨਾਂ ਸਜਣਾ ਦੇ ਜਿਨ੍ਹਾਂ ਦੇ ਮਸਾਂ ਮਸਾਂ ਬੱਚਾ ਹੋਇਆ ਸੀ ਉਹ ਬੱਚੇ ਦੀ ਖੁਸ਼ੀ ਇੱਕ ਪਾਸੇ ਖੁਸ਼ੀ ਦਾ ਮਾਹੌਲ ਇੱਕ ਪਾਸੇ ਮੇਰੇ ਕੰਨਾਂ ਦੇ ਵਿੱਚ ਇਹ ਹਿਰਦਾ ਬੇਦਕ ਸ਼ਬਦ ਜਦੋਂ ਪੈ ਗਏ ਮੈਂ ਰੋਟੀ ਕਹਿੰਦੀ ਦੇਖਾਂ ਨਾ ਰੋਟੀ ਦੀ ਬੁਰਕੀ ਅੰਦਰ ਜਾਏ ਨਾ ਮੈਂ ਛੱਡਣ ਜੋਗਾ ਕਿ ਇਹ ਕਹਿਣਗੇ ਸਾਡੇ ਬੱਚੇ ਦੀ ਬਦਕਿਸਮਤੀ ਇਹੀ ਦੀ ਹੋਗੀ ਸਾਡੀ ਬਦਕਿਸਮਤੀ ਇਹੀ ਦੀ ਹੋਗੀ ਦੇਖੋ ਜੀ ਇਹਨਾਂ ਨੇ ਉਹ ਉਸ ਦੇ ਵਿੱਚ ਖੁਸ਼ੀ ਦੀ ਬਜਾਇਕ ਗਮੀ ਦੀ ਗੱਲ ਕਰਤੀ ਮੈਂ ਆਪਣੇ ਹਿਰਦੇ ਨੂੰ ਘੁੱਟ ਕੇ ਜਿਵੇਂ ਜ਼ਹਿਰ ਖਾਧੀ ਦੀ ਮੈਂ ਉਹ ਰੋਟੀ ਦੀਆਂ ਬੁਰਕੀਆਂ ਕੁਝ ਪਾਈਆਂ ਹਾ ਤੋਤੇ ਤੇ ਮੇਰੇ ਚਿਹਰੇ ਨੂੰ ਪੜ ਲਿਆ ਉਹਨਾਂ ਨੇ ਉਹ ਮੈਨੂੰ ਕਹਿਣ ਲੱਗੇ ਬਾਬਾ ਜੀ ਸੱਚ ਦੱਸੋ ਕੀ ਹੈ ਮੈਂ ਕਹਾਂ ਸੱਚ ਦਾ ਇਹ ਹੈ ਵੀ ਹਿਰਦਾ ਬਲੁੰਦਰਿਆ ਗਿਆ ਸੰਤ ਬਾਬਾ ਬਲਜਿੰਦਰ ਸਿੰਘ ਜੀ ਸੰਸਾਰ ਦੇ ਸਰੀਰ ਤਿਆਗ ਗਏ ਮੈਨੂੰ ਫੇਰ ਦੱਸਣਾ ਪਿਆ ਉਹਦਾ ਮਹਾਪੁਰਖਾਂ ਦੀ ਯਾਦ ਉਹ ਤਾਂ ਹਮੇਸ਼ਾ ਹੀ ਰਹੇਗੀ ਆਪ ਉਹ ਕੁਝ ਕਰ ਗਏ ਹੋ ਮੈਂ ਫੇਰ ਇੱਕ ਵਾਰੀ ਇਹ ਗੱਲ ਕਹਿੰਦੀ ਆਂ ਤੁਹਾਡਾ ਜਗਾਇਆ ਹੋਇਆ ਦੀਵਾ ਪੂਰੇ ਸੰਸਾਰ ਦੇ ਵਿੱਚ ਜਗਦਾ ਹੀ ਰਹੇਗਾ ਔਰ ਉਸ ਦੀ ਰੋਸ਼ਨੀ ਦੇ ਅੰਦਰ ਕਿੰਨੇ ਲੋਕ ਤੁਰਨਗੇ ਕਿੰਨੇ ਤੁਰ ਰਹੇ ਨੇ ਕੋਈ ਗਿਣਤੀ ਨਹੀਂ ਅੱਜ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਇੱਕ ਸਾਧਾਰਨ ਵਿਅਕਤੀ ਕਿਰਤ ਕਰਨ ਵਾਲੇ ਤੋਂ ਲੈ ਕੇ ਇੱਕ ਪਿੰਡ ਦੇ ਗ੍ਰੰਥੀ ਤੋਂ ਲੈ ਕੇ ਹੈੱਡ ਗ੍ਰੰਥੀ ਮੁੱਖ ਗ੍ਰੰਥੀ ਦਰਬਾਰ ਸਾਹਿਬ ਤੱਕ ਸਿੰਘ ਸਹਿਬਾਨ ਜਿਨੇ ਵੀ ਤਖਤਾਂ ਦੇ ਸਾਰੀਆਂ ਸੰਤ ਆਪ ਦੇ ਬਲਾਰੇ ਉਹ ਕਿਹੜਾ ਹੈ ਜਿਹੜਾ ਈਸ਼ਰ ਮੈ ਕੋਲ ਮੀਡੀਆ ਤੋਂ ਕੰਮ ਨਹੀਂ ਲੈਂਦਾ ਇਹ ਉਹਨਾਂ ਦੀ ਦੇਣ ਹੈ ਇਸ ਕਰਕੇ ਇਸ ਦੀਵੇ ਦੀ ਰੋਸ਼ਨੀ ਜੋ ਅਸੀਂ ਤੁਹਾਡੀ ਸ਼ਕਲ ਵੀ ਹਮੇਸ਼ਾ ਦੇਖਦੇ ਰਹਾਂਗੇ ਗੁਰੂ ਕਿਰਪਾ ਕਰੇ ਅਰ ਸੰਤ ਬਾਬਾ ਅਮਰ ਸਿੰਘ ਜੀ ਮਹਾਪੁਰਸ਼ਾਂ ਨੂੰ ਬੇਨਤੀ ਹੈ ਤੁਹਾਡੀਆਂ ਭਾਵਨਾਵਾਂ ਸੀ ਸਮਝਦੇ ਆ ਜੋ ਤੁਸੀਂ ਉੱਥੇ ਬਚਨ ਕੀਤੇ ਇਹ ਜ਼ਿੰਮੇਵਾਰੀ ਸੰਤ ਬਾਬਾ ਈਸ਼ਰ ਸਿੰਘ ਜੀ ਸੰਤ ਬਾਬਾ ਕਿਸ਼ਨ ਸਿੰਘ ਜੀ ਸੰਤ ਬਾਬਾ ਤੇਜਾ ਸਿੰਘ ਜੀ ਤਪੱਸਿਆ ਨੇ ਨਿਭਾਉਣੀਆਂ ਤੁਸੀਂ ਨਹੀਂ ਨਿਭਾਉਣੀਆਂ ਉਹਨਾਂ ਦੇ ਸਿਰ ਤੇ ਹੱਥ ਹੈ ਸੰਤ ਬਾਬਾ ਬਲਜਿੰਦਰ ਸਿੰਘ ਜੀ ਨੇ ਨਿਭਾਉਣੀਆਂ ਗੁਰੂ ਕਿਰਪਾ ਕਰੇ ਭੁੱਲਣ ਚੁੱਕਾਂ ਦੀ ਖਿਮਾ ਕਰਨੀ ਸਾਰੇ ਮਹਾਤਮਾ ਵੱਲੋਂ ਹਾਜ਼ਰੀ ਪਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ